ਮੁੰਡਾ ਹੈਗਾ ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ ਆ ਗਈ ਤੁਹਾਡੇ ਤੁਹਾਡੇ ਹੋ ਜਾ ਨਹੀਂ ਇੱਕ ਨੌਕਰ ਹੀ ਉਹ ਨੌਕਰ ਹੈ ਉਹ ਤੁਹਾਡੇ ਹਾਂਜੀ ਹਾਂਜੀ ਉਹ ਸਾਈਡ ਤੇ ਹੋ ਗਿਆ ਮੈਂ ਵੇਖ ਲਿਆ ਵੀ ਬੰਦੇ ਆ ਮੂੰਹ ਬੰਨੇ ਆ ਕੋਈ ਗੱਲ ਹੈਗੀ ਤੇ ਉਹ ਮੇਰੇ ਵੱਲੋਂ ਆਏਗਾ ਸਾਨੂੰ ਤੇ ਮੈਂ ਥੱਲੇ ਡਾਟ ਰੱਖਿਆ ਹੁੰਦਾ ਡਾਟ ਹੱਥਿ ਫੜਿਆ ਉਹ ਮੇਰੇ ਡਾਟ ਤਾ ਕੀਤਾ ਉਹਨੇ ਰਵਾਵਰ ਕੱਢ ਲਿਆ ਉਹਲੇ ਅੰਦਰ ਤੇ ਨਹੀਂ ਗੋਲੀ ਚਲੀ ਬਾਹਰ ਆਣ ਕੇ ਗੋਲੀ ਮਾਰੀ ਬਾਹਰ ਜਿਵੇਂ ਲੱਗੇ ਵੀ ਉਹ ਹਣਾ ਕਿ ਸਾਨੂੰ ਫੜਨਾ ਲੈ ਗਈ ਜਾਂ ਮਾਰ ਨਹੀਂ ਨਹੀਂ ਹੱਥੋਂ ਭਾਈ ਤੇਰਾ ਮੈਂ ਅੰਦਰੋਂ ਡਾਟ ਮਾਰੇ ਦੋ ਤਿੰਨ ਤੇ ਫਿਰ ਬਾਹਰੋਂ ਨਿਕਲੇ ਵਜੇ ਮੈਂ ਮਾਰੇ ਦਾ ਮ ਹੈ ਗਿਆ ਆਪਣੇ ਹੁਣ ਕੰਪਨੀ ਜਾਂ ਕਮਾ ਰਿਹਾ ਹਾਂ ਹਾਂਜੀ ਹਾਂਜੀ ਸਪਾਰਟ ਵੀ ਨਾ ਵੀ ਉਹ ਕਿਸੇ ਹਸਪਤਲ ਵੀ ਜਾ ਕੇ ਕੋ ਡਾਕਟਰ ਕੋ ਜਾ ਹਾਂ ਹਾਂ ਉਹ ਨਹੀਂ ਬੱਚੇ ਕਰਦੇ ਸਾਰੇ ਹਸਪਤਲ ਬੱਚੇ ਬੱਚੇ ਕਿੰਨੇ ਜਾਣੇ ਹੈ ਆਪਣੇ ਕੋਲ ਦੋ ਜਾਣੇ ਤੇ ਉਮਰ ਕਿੰਨੀ ਜਾਂ ਹੁਲੀਆ ਕਿਦਾਂ ਮੁੰਨੇ ਹੈਗੇ ਪਤਲੇ ਪਤਲੇ ਮੁੰਨੇ ਹੀ ਦੋਨੇ ਇੱਕ ਬਿੱਲਾ ਮੜਾ ਵਿੱਚ ਪਤਲੇ ਦੱਸਿਆ ਤੁਹਾਡੇ ਨਾਲ ਆ ਕੇ ਕੀ ਉਹ ਨਾਰਗੂਮੈਂਟ ਕੀਤਾ ਕੋਈ ਆਰਗੂਮੈਂਟ ਨਹੀਂ ਕੀਤਾ ਉਹ ਮੁੰਡਾ ਹੈਗਾ ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ ਹੂੰ ਠੀਕ ਆ ਮੈਂ ਉਹਨਾਂ ਦਾ ਸਾਥ ਤਾਂ ਹੀ ਦੇਖ ਲਿਆ ਵੀ ਮੈਂ ਕਿਹਾ ਕੋਈ ਪਿਛਤ ਦੇਣ ਆਇਆ ਹੋ ਜਾਂ ਉਦਾਂ ਹੈ ਉਹ ਪਰ ਉਹਨਾਂ ਦਾ ਹਿਸਾਬ ਕਿਤਾਬ ਵੀ ਇਦਾਂ ਹੀ ਹੋ ਮੁੰਡੇ ਨੇ ਕਹਿੰਦੇ ਸਾਈਡ ਤੇ ਹੋ ਜਾ ਜਾ ਨੀ ਕੋ ਤੁਹਾਡੇ ਕੋ ਪੈਸੇ ਥੱਲੇ ਦੀ ਮੰਗ ਨਹੀਂ ਉਹਨਾਂ ਨੇ ਮੈਂ ਥੱਲੇ ਡਾਡ ਨੂੰ ਹੱਥ ਵਾਇਆ ਵਾ ਕਿ ਕੋਈ ਗੱਲਬਾਤ ਹੋਏ ਚਲੋ ਮੈਂ ਆਪਣਾ ਸੇਫਟੀ ਇਹ ਦੇਖਾਂ ਤੇ ਉਹ ਜਦ ਮੈਂ ਥੱਲੇ ਡਾਡ ਕੱਢਿਆ ਉਹ ਦੁਆਲੋਂ ਕੱਢ ਲਿਆ ਉਹਦੇ ਠੀਕ ਇਹ ਜਸਟ ਹੋਣੇ ਸਾਨੂੰ ਪਤਾ ਲੱਗਿਆ ਸੀਗਾ ਤੇ ਉਹ ਇੱਥੇ ਕਬਾਲ ਸਿੰਘ ਨਾਂ ਦਾ ਵਿਅਕਤੀ ਹੈ ਦੀ ਦੁਕਾਨ ਹੈ 46 ਕੋਤੇ ਉੱਪਰ ਤੇ ਇਹ ਕਹਿੰਦਾ ਕਿ ਦੋ ਮੁੰਡੇ ਆਏ ਆ ਤੇ ਉਹਨਾਂ ਨੇ ਫਾਇਰ ਕੀਤਾ ਹਾਂ ਪੁਲਿਸ ਕੋ ਮੁੱਢਲੀ ਜਾਣਕਾਰੀ ਕੀ ਆਈ ਆ ਕੋਈ ਬੰਦੇ ਇੰਟਰਸੈਪਟ ਕੁਛ ਨਹੀਂ ਅਜੇ ਤਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਜਸਟ ਤੇ ਉਥੇ ਉਹ ਹਸਪਤਲ ਆਪਾਂ ਆ ਗਏ ਆ ਤੇ ਹਸਪਤਲ ਨੂੰਨੋ ਗੱਲਬਾਤ ਕਰਕੇ ਤੇ ਆਪਾਂ ਜਿਹੜੀ ਉਹ ਕਰ ਰਹੇ ਹਾਂ ਪਹਿਲਾਂ ਫਸਤ ਤੋਂ ਪਹਿਲਾਂ ਹਾਂ ਕਿੱਦਾਂ ਦੀ ਹਾਲਤ ਕੀ ਆ ਮਰੀਜ਼ ਦੀ ਜਿਹੜਾ ਵਿਕਟਮ ਨਹੀਂ ਫੋਰਚਨਟਲੀ ਠੀਕ ਆ ਤੇ ਆਪਣਾ ਬਾਕੀ ਉਹ ਫਰਦਰ ਟ੍ਰੀਟਮੈਂਟ ਲਈ ਉਹਨੂੰ ਲੈ ਕੇ ਚੱਲੇ ਨੇ ਅੰਮ੍ਰਿਤਸਰ ਤੇ ਬਾਕੀ ਇਨਵੈਸਟੀਗੇਸ਼ਨ ਤੇ ਦੇਖਦੇ ਆਂ